ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਨ, ਹਿਰਦੈ ਨਿਤ ਧਿਆਨ। ਸ੍ਰੀ ਗੁਰੂ ਰਾਮਦਾਸ ਗੁਣ ਗਾ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਹਿਰਿ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਹਿਰਿ ਹਰਿ ਕ੍ਰਿਸ਼ਨ ਮਨਾਉ ਬਹੂਰੀ, ਮਨਾਉ ਬਹੂਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸ਼ਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ, ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਅਰੇ ਰਹੋ ਗੜ ਮਹਿ ਤੁਮ ਦੋਨੋਂ, ਹਮ ਨਿਕਸੈ ਸਭ ਕੇ ਬਚਮਾਨ। ਤੀਨੋਂ ਸਿੰਘ ਸੰਗ ਰਹਿ ਹਮਰੇ, ਦਇਆ ਸਿੰਘ ਇਤ ਬੁੱਧ ਮਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਹਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਆਓ ਕਥਾ ਦੀ ਆਰੰਭਤਾ ਤੋਂ ਪਹਿਲਾਂ ਮਨ ਦੀ ਇਕਾਗਰਤਾ ਦੀ ਪ੍ਰਾਪਤੀ ਲਈ ਸਤਿਗੁਰਾਂ ਦੇ ਸਨਮੁਖ ਅਰਦਾਸ ਕਰਦੇ ਹਾਂ। ਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਟੂਕ ਮਾਤਰ ਆਪ ਜੀ ਨਾਲ ਫਿਰ ਬਿਆਨ ਕਰਾਂ। ਸਤਿਗੁਰੂ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਹਨ। ਬਿਲਕੁਲ ਹਨੇਰਾ, ਰਾਤ ਦਾ ਸਮਾਂ ਹੋ ਚੁੱਕਾ ਹੈ, ਜੰਗ ਬੰਦ ਹੋ ਚੁੱਕੀ ਹੈ। ਸਮੇਂ ਦੇ ਹਾਕਮ ਆਪਸ ਵਿੱਚ ਮਸ਼ਵਰੇ ਕਰ ਰਹੇ ਨੇ। ਇੱਧਰ ਖਾਲਸਾ ਪੰਥ ਨੇ ਪੰਜ ਸਿੰਘਾਂ ਦੇ ਰੂਪ ਵਿੱਚ ਸਤਿਗੁਰਾਂ ਨੂੰ ਹੁਕਮ ਸੁਣਾ ਦਿੱਤਾ ਕਿ ਹੁਣ ਤੁਹਾਨੂੰ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਾਣਾ ਪਏਗਾ। ਸਤਿਗੁਰਾਂ ਸੁਣਿਆ ਤੇ ਸਾਹਿਬਾਂ ਆਖਿਆ ਸਾਵਧਾਨ ਹੋ ਜਾਓ, ਜਿਹੜੇ ਖੱਚਰਾਂ ਭਰ ਕੇ ਥੋੜ੍ਹੇ ਬਹੁਤੇ ਤੀਰ ਆਪਾਂ ਲਿਆਂਦੇ ਸਨ ਉਹਨਾਂ ਨੂੰ ਸੰਭਾਲ ਲਓ। ਤੁਸੀਂ ਇੱਥੋਂ ਚਾਰੇ ਪਾਸੇ ਵਰਖਾ ਕਰਨੀ, ਵਰਖਾ ਕਰੋ। ਚਾਰਹੁ ਓਰਨ ਮੁਰਚਾ ਬੰਦੀ ਮੈਂ ਤੁਰਕਾਨ, ਲੈ ਲੈ ਆਡਨ ਟਿਕੇ ਬੜੇ ਬਰਜੇ ਦੀਖਤ ਸੇ ਕੀਜੈ ਹਾਨ। ਜੇ ਉਹ ਵੱਡੇ ਲੋਕ ਨੇ ਬੜੇ ਬੈਠੇ ਹਨ ਓਟਾਂ ਲੈ ਲੈ ਕੇ, ਜਿਹੜੇ ਉਹਨਾਂ ਚੋਂ ਦਿਸ ਪੈਣ ਉਹਨਾਂ ਨੂੰ ਮਾਰੋ, ਭਾਵ ਕਿ ਇਹਨਾਂ ਦੇ ਸੂਬੇਦਾਰਾਂ ਨੂੰ ਮਾਰਨਾ।
ਤੇ ਨਾਲ ਸਤਿਗੁਰਾਂ ਨੇ ਇਹ ਗੱਲ ਆਖੀ ਵੀ ਸਾਡੇ ਨਾਲ ਤਿੰਨ ਸਿੰਘ ਜਾਣਗੇ। ਉਪਦੇਸ਼ ਦੇ ਕੇ ਸਤਿਗੁਰੂ ਇੱਥੋਂ ਕਿਵੇਂ ਜਾਂਦੇ ਹਨ, ਅੱਜ ਦੇ ਇਤਿਹਾਸ ਵਿੱਚ ਇਹਦਾ ਜ਼ਿਕਰ ਇਤਿਹਾਸਕਾਰ ਨੇ ਕੀਤਾ ਹੈ। ਅਰੇ ਰਹੋ ਗੜ੍ਹ ਮਹਿ ਤੁਮ ਦੋਨੋਂ, ਹਮ ਨਿਕਸੈ ਸਭ ਕੇ ਬਚ ਮਾਨ। ਤੀਨੋਂ ਸਿੰਘ ਸੰਗ ਰਹਿ ਹਮਰੇ, ਦਇਆ ਸਿੰਘ ਇੱਕ ਬੁੱਧ ਮਹਾਨ। ਕਹਿਣ ਲੱਗੇ ਤਿੰਨ ਸਿੰਘ ਸਾਡੇ ਨਾਲ ਰਹਿਣਗੇ, ਭਾਈ ਸਾਹਿਬ ਭਾਈ ਦਇਆ ਸਿੰਘ ਜੀ। ਇਹ ਤੇ ਨਾਲ ਅੱਗੇ ਸਤਿਗੁਰੂ ਨਾਮ ਜ਼ਿਕਰ ਕਰਦੇ ਨੇ, ਤੁਸੀਂ ਸਾਰਿਆਂ ਨੇ ਜਿਹੜੇ ਬਾਕੀ ਦੋ ਸਿੰਘ ਬਚੇ ਹਨ, ਸੰਤ ਸਿੰਘ ਤੇ ਸੰਗਤ ਸਿੰਘ, ਉਹਨਾਂ ਨੂੰ ਸਤਿਗੁਰਾਂ ਨੇ ਸਾਰੇ ਇੱਕ ਥਾਂ ਤੇ ਜਿਹੜੇ ਸ਼ਸਤਰ ਹਥਿਆਰ ਜੋ ਵੀ ਉਹਨਾਂ ਕੋਲ ਬਚਿਆ ਉਹ ਇਕੱਤਰ ਕਰਾ ਦਿੱਤਾ ਵੀ ਲੜਦਿਆਂ ਸ਼ਹੀਦੀ ਪਾਣੀ, ਪੂਰਾ ਟਾਕਰਾ ਕਰਨਾ, ਕਿਉਂਕਿ ਜੰਗ ਦਿਨੇ ਹੋਏਗੀ, ਹੁਣ ਨਹੀਂ ਹੋਣੀ। ਹੁਣ ਉਹ ਸਾਡੇ ਪਿੱਛੇ ਪੈਣਗੇ, ਸਾਡੇ ਵੱਲ ਗੋਲੀਆਂ ਚਲਾਉਣਗੇ, ਤੁਸੀਂ ਓਨਾ ਚਿਰ ਬਿਲਕੁਲ ਆਪਣੀ ਮੋਰਚਾਬੰਦੀ ਕਰ ਲੈਣੀ ਤੇ ਉੱਚੀ ਮਮਟੀ ਤੇ ਗੜ੍ਹੀ ਦੇ ਵਿੱਚੋਂ ਵੇਖ ਵੇਖ ਕੇ ਤੀਰ ਛੱਡਣੇ, ਜਿਹੜੇ ਵੱਡੇ ਵੱਡੇ ਸੂਬੇਦਾਰ ਨੇ, ਬਲੀ ਯੋਧੇ ਨੇ, ਉਹਨਾਂ ਨੂੰ ਮਾਰ ਦਿਓ ਬਸ, ਸਾਰਾ ਦਿਨ ਇਹਨਾਂ ਨੂੰ ਅਟਕਾਈ ਰੱਖੋ, ਓਨੇ ਚਿਰ ਤੱਕ ਅਸੀਂ ਸਫ਼ਰ ਤੈਅ ਕਰ ਲੈਣਾ ਹੈ। ਕਹਿਣ ਲੱਗੇ ਇੱਕ ਤੇ ਸਾਡੇ ਨਾਲ ਦਇਆ ਸਿੰਘ ਜੀ ਜਾਣਗੇ, ਦੂਜੇ ਕੌਣ ਹਨ? ਨੌ ਰੰਗ ਇਨ ਕਰਨੇ ਹੈ ਕਾਰਜ ਕੇਤਕ, ਦੇਸ਼ ਬਦੇਸ਼ਨ ਮਹਿ ਚਲ ਜਾਨ। ਨੌ ਰੰਗ ਕੋ ਇਕ ਰੰਗ ਲਹੈ ਨਹਿ, ਪਠ ਇਸ ਕੋ ਹਮ ਕਰ ਹੈ ਹਾਨ। ਨਾਲ ਬਚਨ ਕਰ ਦਿੱਤੇ ਜੀ ਔਰੰਗਜ਼ੇਬ ਦਾ ਨੌ ਰੰਗਾ, ਇਹਦਾ ਹੁਣ ਇੱਕ ਰੰਗ ਨਹੀਂ ਰਹਿਣਾ, ਭਾਵ ਕਿ ਇਹਦਾ ਤੇਜ ਹਾਨ ਹੋ ਜਾਏਗਾ, ਇਹ ਨਾਸ ਹੋ ਜਾਏਗਾ, ਸਮਾਪਤ ਹੋ ਜਾਏਗਾ, ਖਤਮ ਹੋ ਜਾਏਗਾ ਔਰੰਗਜ਼ੇਬ, ਇਹਦੀ ਕੋਈ ਪਾਇਆ ਨਹੀਂ ਰਹਿਣੀ, ਇਹਦਾ ਕੋਈ ਪ੍ਰਤਾਪ ਨਹੀਂ ਰਹਿਣਾ। ਦਇਆ ਸਿੰਘ ਨੇ ਸਾਡੇ ਨਾਲ ਰਹਿ ਕੇ ਬੜੇ ਵੱਡੇ ਅਜੇ ਕਾਰਜ ਕਰਨੇ ਨੇ, ਤਾਂ ਨਾਲ ਲਿਜਾ ਰਹੇ। ਮਾਨ ਸਿੰਘ ਬੜ ਵੀਰ ਧਰਮ ਸਿੰਘ ਇਮ ਕਹਿ ਕਰ ਉਰ ਆਨੰਦ ਧਾਰ, ਦੂਰ ਦੂਰ ਲਗ ਜੰਗ ਪਰੇ ਮਿਰਤ ਹੋਤ ਪੁਕਾਰ ਹਜ਼ਾਰ ਸ਼ੁਮਾਰ। ਦੂਜਾ ਸਿੰਘ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਸਾਡੇ ਨਾਲ ਜਾਣਗੇ, ਇਹ ਸੂਰਮੇ ਨੇ ਬੜੇ ਵੱਡੇ। ਭਾਈ ਧਰਮ ਸਿੰਘ ਜੀ ਜਦੋਂ ਨਾਂ ਲਏ ਤੇ ਇਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਅਸੀਂ ਸਤਿਗੁਰਾਂ ਦੇ ਨਾਲ ਅਜੇ ਹੋਰ ਧਰਮ ਪ੍ਰਚਾਰ ਕਰਨਾ ਹੈ, ਸਾਨੂੰ ਹੋਰ ਗੁਰੂ ਸੰਗਤ ਦਾ ਸੁਭਾਗ ਮਿਲਣਾ। ਕਹਿਣ ਲੱਗੇ ਦੂਰ ਦੂਰ ਤੱਕ ਇਹ ਜੰਗ ਜਿਹੜਾ ਹੈ ਤੁਸੀਂ ਜਾ ਕੇ ਲੜਿਆ, ਮ੍ਰਿਤ ਹੋਤ ਪੁਕਾਰ ਹਜ਼ਾਰ।
ਜ਼ਖਮੀਆਂ ਦੀਆਂ ਪੁਕਾਰਾਂ ਰਾਤ ਨੂੰ ਆ ਰਹੀਆਂ ਜੀ। ਬੜੀ ਭਿਆਨਕ ਦਸ਼ਾ ਚਮਕੌਰ ਦੀ ਗੜੀ ਦੇ ਆਲੇ ਦੁਆਲੇ, ਕਿਉਂਕਿ ਲਾਸ਼ਾਂ ਨਹੀਂ ਚੁੱਕ ਸਕੇ। ਦੁਸ਼ਮਣ ਲੜਦਿਆਂ ਲੜਦਿਆਂ ਹਨੇਰਾ ਪੈ ਗਿਆ। ਰਾਤ ਦੇ ਸਮੇਂ 'ਚ ਲਾਸ਼ਾਂ ਨੂੰ ਇਕੱਠੀਆਂ ਕਰ ਕਰਨ ਦਾ ਵਕਤ ਨਹੀਂ, ਫੱਟੜਾਂ ਨੂੰ ਚੁੱਕ ਰਹੇ ਨੇ। ਜਿਵੇਂ ਸੈਨਾ ਸੰਭਾਲਦੀ ਹੈ ਨਾ, ਉਹਨਾਂ ਦਾ ਇਲਾਜ ਪੁਰਾਣੇ ਸਮੇਂ 'ਚ ਵੈਦ ਜਾਂ ਹੋਰ ਡਾਕਟਰ ਰੱਖੇ ਹੁੰਦੇ ਸੀ, ਉਹ ਕਰਦੇ ਨੇ ਸੈਨਾ ਦੇ ਵਿੱਚ। ਪਰ ਦਰਦ ਇੰਨਾ ਹੈ, ਘਾਵ ਇੰਨੇ ਡੂੰਘੇ ਨੇ, ਇਹਨਾਂ ਮਰ ਜਾਣਾ, ਮੌਤ ਦੇ ਮੂੰਹ ਵਿੱਚ ਪੈਣਾ, ਕੋਈ ਕੋਈ ਬਚਿਆ ਸੀ। ਉਹ ਚੀਕਾਂ ਮਾਰ ਰਹੇ ਨੇ। ਸਤਿਗੁਰਾਂ ਆਖਿਆ, ਸੁਣਦੇ ਹੋ ਆਵਾਜ਼ਾਂ ਦੁਸ਼ਮਣ ਦੀਆਂ? ਐ ਇਹਨਾਂ ਨੂੰ ਸਜ਼ਾ ਦਿੱਤੀ ਝੂਠੀਆਂ ਕਸਮਾਂ ਖਾਣ ਦੀ। ਅਸੀਂ ਨਹੀਂ ਸੀ ਚਾਹੁੰਦੇ। ਸਿਆਣੇ ਗੱਲ ਕਹਿੰਦੇ ਨੇ ਵੀ ਕਸਮ ਜਿਹੜੀ ਝੂਠੀ ਤੇ ਸੱਚੀ, ਇਹ ਦੋਵੇਂ ਨਹੀਂ ਖਾਣੀਆਂ ਚਾਹੀਦੀਆਂ। ਆਪਾਂ ਕਹਿ ਦਿੰਦੇ ਹਾਂ, ਸਾਡੇ ਸੁਭਾਅ ਹੁੰਦਾ, ਇੱਥੇ ਤੇ ਹੋ ਸਕਦਾ ਘੱਟ ਹੋਵੇ, ਪਿੰਡਾਂ 'ਚ ਝੱਟ ਕੋਈ ਮਾੜੀ ਜਿਹੀ ਗੱਲ ਆਖੇ ਵੀ ਮੈਂ ਨਹੀਂ ਮੰਨਦਾ ਤੇਰੀ ਗੱਲ, ਤੂੰ ਸੱਚ ਬੋਲਣਾ? ਉਹਨੇ ਆਖਿਆ ਨਹੀਂ, ਗੁਰੂ ਦੀ ਸਹੁੰ ਸੱਚੀ ਬੋਲਣਾ ਜੀ। ਇੱਕ ਮਿੰਟ 'ਚ ਕਈ ਝੂਠੀਆਂ ਗੁਰੂ ਗ੍ਰੰਥ ਸਾਹਿਬ ਅੱਗੇ ਸਹੁੰਆਂ ਖਾ ਜਾਣਗੇ ਵੀ ਆਹ ਕੰਮ ਆਪਾਂ ਤਾਂ ਨਹੀਂ ਕੀਤਾ, ਬੱਚੇ ਦੇ ਸਿਰ 'ਤੇ ਹੱਥ ਰੱਖ ਦਿੱਤਾ। ਸਤਿਗੁਰਾਂ ਆਖਿਆ ਨਹੀਂ, ਇਹਨਾਂ ਆਪਣੇ ਧਾਰਮਿਕ ਗ੍ਰੰਥਾਂ ਦੀਆਂ ਕਸਮਾਂ ਖਾਧੀਆਂ ਹਨ, ਝੂਠੀਆਂ ਕਸਮਾਂ ਖਾਣ ਦੀ ਇੰਨੀ ਸਜ਼ਾ ਦਿਓ ਵੀ ਇਹ ਕੁਰਲਾ ਉੱਠਣ, ਕੰਬ ਉੱਠਣ। ਤੇ ਸਾਹਿਬਾਂ ਆਖਿਆ ਵੇਖੋ, ਆਵਾਜ਼ ਸੁਣੋ, ਇਹ ਕੁਰਲਾ ਰਹੇ ਨੇ, ਆਪਣੇ ਕੀਤੇ ਦਾ ਖਮਿਆਜਾ ਇਹਨਾਂ ਭੁਗਤਣਾ ਹੈ, ਪੁਕਾਰਾਂ ਕਰ ਰਹੇ ਹਨ। ਇਸ ਤਰ੍ਹਾਂ ਸਤਿਗੁਰੂ ਜਾਂਦੇ ਜਾਂਦੇ ਆਪਣੇ ਸਿੰਘਾਂ ਨੂੰ ਸਮਝਾ ਰਹੇ ਨੇ ਵੀ ਤੁਸੀਂ ਆਹ ਕੁਝ ਕਰਨਾ। ਕਈ ਹਜ਼ਾਰਨ ਕਈ ਤਲਾਵੇ ਫਿਰੈ ਚੁਗਰਦੇ ਧੌਂਸ ਤੁਕਾਰ, ਕਈ ਹਜ਼ਾਰ ਹੇਲ ਕੋ ਉਮੜੇ ਜਥਾ ਚੰਦ ਉਡਗਨ ਪਰਵਾਰ। ਹੁਣ ਪਹਿਰੇਦਾਰ ਫੌਜ ਦੇ ਦਸਤੇ ਬਹੁਤ ਫਿਰ ਰਹੇ ਨੇ ਜੀ। ਤੁਸੀਂ ਵੇਖੋਗੇ ਪ੍ਰਧਾਨ ਮੰਤਰੀ ਨੇ ਆਉਣਾ ਹੈ, ਜਨਤ ਭਾਵੇਂ ਆਵੇ ਨਾ ਆਵੇ, ਹੋ ਸਕਦਾ ਲੋਕੀ ਨਾਰਾਜ਼ ਹੋਣ, ਇਕੱਠ ਨਾ ਹੋਵੇ। ਉਹ ਸਾਰਾ ਆਲਾ ਦੁਆਲਾ ਜਿਹੜਾ ਸੈਨਾ ਨਾਲ, ਪੁਲਿਸ ਨਾਲ, ਫੌਜ ਨਾਲ ਭਰਿਆ ਜਾਂਦਾ। ਜਿੱਥੋਂ ਉਹਨੇ ਤੁਰਨਾ, ਜਿੱਥੋਂ ਜਿੱਥੋਂ ਲੰਘਣਾ, ਸੜਕ 'ਤੇ ਪੁਲਿਸ ਅਤੇ ਸੈਨਾ ਇਹਨਾਂ ਦੀ ਧੌਂਸ ਹੁੰਦੀ ਹੈ। ਖੱਜਲ ਖੁਆਰੀ ਆਮ ਲੋਕਾਂ ਨੂੰ। ਸਾਡਾ ਚੁਣਿਆ ਨੁਮਾਇੰਦਾ ਸਾਡੇ ਕੋਲ ਆ ਰਿਹਾ ਹੈ, ਪਰ ਉਹ ਆਪਣਾ ਪ੍ਰਭਾਵ ਇਸ ਢੰਗ ਦਾ ਬਣਾਉਂਦਾ ਹੈ ਵੀ ਜਿਹੜੇ ਲੋਕਾਂ ਨੇ ਸ਼ਮੂਲੀਅਤ ਕਰਨੀ ਉਹ ਡਰ ਰਹੇ ਨੇ ਵੀ ਅੱਜ ਪਤਾ ਨਹੀਂ ਕੀ ਹੋਵੇਗਾ। ਇੰਨੀ ਸੈਨਾ, ਇੰਨੀ ਪੁਲਿਸ, ਉਹ ਸਾਥੋਂ ਹੀ ਡਰ ਰਿਹਾ ਵੀ ਇਹਦੇ ਵਿੱਚ ਇਹਨਾਂ ਸਾਨੂੰ ਕੁਮਾਰ ਮੁਕਾਏ। ਗੁਰੂ ਸਾਹਿਬ ਤੇ ਸਿੱਖਾਂ ਦੇ ਵਿੱਚ ਰਹਿੰਦੇ ਸੀ, ਗੜ੍ਹੀ 'ਚ ਪੈ ਕੇ ਜੰਗ ਕਰਨੇ, ਐਸੇ ਰਾਜੇ ਹਨ। ਤਾਂ ਉਹਨਾਂ ਨੂੰ ਕਿਹਾ ਰਾਜਨ ਕੋ ਰਾਜਾ, ਰਾਜਾਨ ਰਾਜ, ਭਾਣਾਨ ਭਾਣ।
ਉਹ ਐਸਾ ਪਾਤਸ਼ਾਹ ਇਹਨੂੰ ਕਿਹਾ, ਕਿੰਨਾ ਪਾਤਸ਼ਾਹ ਨੂੰ ਮੱਥਾ ਟੇਕਦੇ ਹੋ ਤੁਸੀਂ, ਕਿੰਨਾਂ ਦੇ ਪਿੱਛੇ ਲੱਗ ਗਏ ਹੋ? ਸਤਿਗੁਰਾਂ ਆਖਿਆ ਸੱਜਣ ਹੈ ਇਹ ਤੇ ਰੱਬ ਨੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਇਹਦਾ ਮੁਕਾਬਲਾ ਕਿਸੇ ਨਹੀਂ ਕਰਨਾ। ਇਹਨੂੰ ਪਾਤਸ਼ਾਹੀ ਦੇ ਕੇ ਚੱਲਿਆ, ਇਹਦੇ ਲੜ ਲੱਗਿਓ। ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਇਹ ਦਾਅਵਾ ਹੈ ਗੁਰੂ ਗੋਦ ਵਿੱਚ, ਕਿਸੇ ਸਿੱਖ ਦਾ ਕੋਈ ਕੰਮ ਨਾ ਬਣਦਾ ਹੋਵੇ। ਆਪਾਂ ਗੋਡੇ ਟੇਕੀ ਜਾਂਦੇ ਹਾਂ, ਧਾਗੇ ਤੇ ਵੀ ਕਿੱਤੇ ਤਾਂ ਵਾਲਿਆਂ ਕੋਲ ਜੋਤਾਂ ਜਗਾਈ ਜਾਂਦੇ ਹਾਂ। ਜਿਹੜੀ ਗੱਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਗੁਰਮਰਿਆਦਾ ਨੇ ਮਨਾ ਕੀਤਾ, ਆਪਾਂ ਕਰਮ ਕਰ ਲਿਆ। ਫਲਾਣੇ 'ਚ ਬਾਬਾ ਦੀਪ ਸਿੰਘ ਆ ਰਿਹਾ ਜੀ, ਦੂਜੇ 'ਚ ਬਾਬਾ ਬੰਦਾ ਸਿੰਘ ਬਹਾਦਰ ਆ, ਤੁਹਾਨੂੰ ਭਟਕਾਇਆ ਜਾ ਰਿਹਾ। ਕਿਸੇ 'ਚ ਕੋਈ ਨਹੀਂ ਆਉਂਦਾ। ਕਿਸੇ ਸ਼ਰਾਬੀ ਕਬਾਬੀ 'ਚ, ਮਾੜੇ ਬੰਦੇ 'ਚ ਸ਼ਹੀਦਾਂ ਦੀ ਜੋਤ ਆਏਗੀ? ਇਹ ਤੇ ਤੁਹਾਡੇ ਨੂੰ ਠੱਗਿਆ ਜਾ ਰਿਹਾ। ਧਰਮੀ ਬਾਣੇ ਪਾ ਕੇ ਤੁਹਾਡੇ ਨਾਲ ਗਲਤ ਪ੍ਰਚਾਰ ਕੀਤਾ ਜਾ ਰਿਹਾ। ਸਿੱਖ ਮੈਂ ਰੋਜ਼ ਕਹਿੰਦਾ ਆਪਣੇ ਆਪ 'ਚ ਰੱਬ ਹੈ ਖਾਲਸਾ, ਇੱਥੇ ਆ ਜੇ ਬਸ ਸਾਹਮਣੇ ਤਰਲੇ ਲਏ ਦਾਤਾ ਕਿਹਦੇ ਕੋਲ ਜਾਵਾਂ, ਮੇਰਾ ਤਾਂ ਕੋਈ ਆਸਰਾ ਹੀ ਨਹੀਂ, ਆਹ ਕੰਮ ਗਿਆ ਅੜ ਤੇ ਤੈਥੋਂ ਕਰਾਉਣਾ ਜਿਵੇਂ ਮਰਜ਼ੀ ਕਰ। ਕਹਿੰਦਾ ਨਾ ਪ੍ਰੇਮਾ ਕੋੜੀ, ਸਿੱਖਾਂ ਆਖਿਆ ਚਲਾ ਜਾ, ਸਤਿਗੁਰੂ ਨਹੀਂ ਮੰਨਦੇ, ਕੋਈ ਰੋਗ ਨਹੀਂ ਠੀਕ ਹੋਣਾ। ਉਹ ਕਹਿੰਦੇ ਦਰਸ਼ਨ ਹੀ ਨਹੀਂ ਦੇਣੇ, ਕਹਿੰਦਾ ਨਾ ਦੇਣ ਫਿਰ ਮੌਤ ਹੋਏਗੀ ਇੱਥੇ ਹੀ। ਬਹਿ ਗਿਆ ਗੋਡੇ ਟੇਕ ਕੇ, ਵੀ ਮੈਂ ਤੇ ਰਗੜ ਰਗੜ ਕੇ ਲੱਤਾਂ ਆਇਆ, ਤੁਰਿਆ ਮੈਥੋਂ ਜਾਂਦਾ ਨਹੀਂ, ਚੱਲਿਆ ਮੈਥੋਂ ਜਾਂਦਾ ਨਹੀਂ, ਤੇ ਕਿਵੇਂ ਕਰਾਂ, ਨਹੀਂ ਜਾਣਾ। ਜਾਓ ਸਤਿਗੁਰਾਂ ਨੂੰ ਕਹਿ ਦਿਓ ਨਹੀਂ ਦਰਸ਼ਨ ਦੇਣੇ ਤੇ ਮੌਤ ਦੇ ਦੇਣ। ਦੇਹ ਦੀ ਅਰੋਗਤਾ ਤੇ ਮੌਤ ਇਹ ਦੋਵੇਂ ਉਹਨਾਂ ਦੇ ਹੱਥ ਵਿੱਚ ਹਨ। ਇੰਨਾ ਵਿਸ਼ਵਾਸ ਹੋਣਾ ਚਾਹੀਦਾ ਸਿੱਖ ਦਾ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ। ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਨਹੀਂ ਸੁਣਦੇ ਭਰਾ ਭੈਣ ਸਕੇ ਸੰਬੰਧੀ। ਇੱਕ ਕਰੋੜਾਪਤੀ ਹੁੰਦਾ, ਇੱਕ ਮਜ਼ਦੂਰੀ ਕਰ ਰਿਹਾ। ਕਦੇ ਕਿਸੇ ਭਰਾ ਨੇ ਨਹੀਂ ਆਖਿਆ ਹੋਣਾ ਵੀ ਆ ਤੈਨੂੰ ਮੈਂ ਦਿੰਦਾ ਪੰਜਾਹ ਲੱਖ ਰੁਪਈਆ, ਤੂੰ ਲਾ ਆਪਣੇ ਕੰਮ 'ਤੇ। ਨਹੀਂ, ਤਮਾਸ਼ਾ ਵਹਿੰਦਾ ਵੀ ਇਹਨੂੰ ਗਰੀਬ ਹੀ ਰਹਿਣ ਦਿਓ, ਮੇਰਾ ਨੌਕਰ ਬਣ ਕੇ ਰਹੇ ਠੀਕ, ਬਾਹਰ ਦਿਹਾੜੀ ਕਰੇ, ਮੈਨੂੰ ਕੋਈ ਪਰਵਾਹ ਨਹੀਂ। ਸਕੇ ਸੰਬੰਧੀ ਨਹੀਂ ਸੁਣਦੇ ਜੀ। ਸਤਿਗੁਰਾਂ ਆਖਿਆ ਮੇਰੇ ਕੋਲ ਆਓ, ਮੈਂ ਸੁਣਾਂਗਾ। ਸੋ ਸਿੱਖ ਸਖਾ ਬੰਧਪ ਹੈ ਭਾਈ। ਕਿਵੇਂ ਬਣ ਜਾਂਦਾ ਰਿਸ਼ਤੇਦਾਰ ਗੁਰੂ?
ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਜੇ ਆਪਣੀ ਮਰਜ਼ੀ ਕੀਤੀ ਨਾ ਆਪਾਂ ਜਿਵੇਂ ਕਰ ਰਹੇ ਹਾਂ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਛੋਟਾ ਖਾਵੈ। ਗੁਰੂ ਨਾਲ ਟੱਕਰ ਲੈਣ ਵਾਲਿਓ ਚੇਤੇ ਰੱਖਿਓ, ਜਿਹਨੇ ਗੁਰੂ ਦੀ ਮੱਤ ਨੂੰ ਨਾ ਕਬੂਲਿਆ। ਸਤਿਗੁਰੂ ਤੇ ਕਹਿੰਦੇ ਨੇ ਗੁਰ ਕੀ ਮੱਤ ਤੂੰ ਲੇਹ ਇਹ ਆਨੇ, ਭਗਤ ਬਿਨਾ ਬਹੋ ਡੁੱਬੇ ਸਿਆਣੇ। ਆਪਾਂ ਆਖਿਆ ਆਪਾਂ ਬੜੇ ਸਿਆਣੇ, ਇੱਥੇ ਗੁਰੂ ਨੇ ਟਿੱਪੀ ਨਹੀਂ ਲਾਈ, ਇੱਥੇ ਗੁਰੂ ਨੇ ਬਿੰਦੀ ਨਹੀਂ ਲਾਈ, ਇੱਥੇ ਇੰਝ ਕਰਨਾ। ਇਹੀ ਕਾਰਨ ਹੈ ਵੀ ਛੋਟੇ ਛੋਟੇ ਬੱਚੇ ਰੋਗੀ ਹੋ ਗਏ ਸਾਡੇ। ਦਵਾਈਆਂ ਦੇ ਡੱਬੇ ਸਾਡੀਆਂ ਰੋਟੀਆਂ ਦੇ ਨਾਲ ਪਏ ਹੁੰਦੇ ਨੇ ਵੀ ਖਾ ਕੇ ਫਿਰ ਕੰਮ ਬਣਦਾ। ਸਾਡਾ ਵਿਸ਼ਵਾਸ ਨਹੀਂ, ਮੈਂ ਆਪਣੇ ਆਪ ਨੂੰ ਵੀ ਵਿੱਚ ਹੀ ਗਿਣਨਾ। ਅਸੀਂ ਲੋਕ ਵੀ ਰੋਟੀਆਂ ਕਾਰਨ ਪੂਰੇ ਤਾਲ ਵਾਲੇ ਹੋ ਗਏ, ਆਪਣੀ ਬਾਣੀ ਨਹੀਂ ਪੜ੍ਹਦੇ, ਅਸੀਂ ਆਪਣੇ ਜੋਗਾ ਕੁਝ ਨਹੀਂ ਕਰਦੇ, ਤਨਖਾਹ ਵਾਸਤੇ ਕਰ ਰਹੇ ਹਾਂ ਵੀ ਆਹ ਕੁਝ ਕਰਾਂਗੇ, ਸਵੇਰੇ ਉੱਠਾਂਗੇ ਤਾਂ ਮਹੀਨੇ ਬਾਅਦ ਕੁਝ ਚਾਰ ਪੈਸੇ ਮਿਲਦੇ ਨੇ। ਨੌਕਰੀ ਪੇਸ਼ਾ ਬਣਾ ਲਿਆ ਇਹਨੂੰ। ਪੁਰਾਣੇ ਸਿੱਖ ਤੇ ਗਲੀਆਂ ਬਾਜ਼ਾਰਾਂ 'ਚ ਜਾਂਦਿਆਂ ਬਾਣੀ ਪੜ੍ਹਦੇ ਜਾਂਦੇ ਸੀ, ਪਤਾ ਲੱਗਦਾ ਸੀ ਵੀ ਇੱਥੋਂ ਸਿੱਖ ਲੰਘ ਰਿਹਾ। ਸੀਸ ਝੁਕਦੇ ਸਨ ਲੋਕਾਂ ਦੇ ਵੀ ਫਲਾਣਾ ਸਿੰਘ ਗਿਆ, ਅੱਜ ਸਾਨੂੰ ਵੇਖ ਕੇ ਲੋਕ ਨਫ਼ਰਤ ਕਰਦੇ ਨੇ। ਇਹਦਾ ਇੱਕੋ ਹੀ ਕਾਰਨ ਹੈ ਵੀ ਸਾਡੀ ਦੁਕਾਨ 'ਚ ਸੌਦਾ ਨਹੀਂ ਰਿਹਾ। ਉਹਨਾਂ ਲੋਕਾਂ ਨੂੰ ਦੋਸ਼ ਨਾ ਦਿਓ, ਅਸੀਂ ਸਿਮਰਨ ਨਹੀਂ ਕਰਦੇ, ਅਸੀਂ ਸੇਵਾ ਨਹੀਂ ਕਰਦੇ। ਇੱਕੋ ਹੀ ਕੜਵਾਹਟ ਰਹਿ ਗਈ ਸਾਡੇ ਜ਼ਿਹਨ ਦੇ ਵਿੱਚ, ਬਸ ਛੋਟੀ ਛੋਟੀ ਗੱਲ 'ਤੇ ਰੋਸਾ, ਗੁੱਸਾ, ਕ੍ਰੋਧ ਇਹ ਸਾਨੂੰ ਆ ਰਿਹਾ। ਹਰ ਘਰ ਪਰਿਵਾਰ ਵਿੱਚ ਕਲੇਸ਼, ਦੁੱਖ, ਇਹ ਤਾਂ ਹਟਣਗੇ ਜੇ ਅਸੀਂ ਆਪਣੇ ਗੁਰੂ ਨਾਲ ਜੁੜਾਂਗੇ, ਜੇ ਅਸੀਂ ਆਪਣੀ ਗੁਰੂ ਦੀ ਗੱਲ ਨੂੰ ਮੰਨਾਂਗੇ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਤਿਹਾਸਕਾਰ ਕਹਿੰਦਾ ਹਜ਼ਾਰਾਂ ਦਾ ਇੱਕ ਇੱਕ ਜਥਾ ਬਣਾ ਕੇ ਆਲੇ ਦੁਆਲੇ ਘੁੰਮਦਾ ਗੜ੍ਹੀ ਦੇ। ਕਈ ਹਜ਼ਾਰ ਹੇਲ ਕੋ ਉਮੜੇ, ਜਥਾ ਚੰਦ ਉਡਗਨ ਪਰਵਾਰ। ਕਈ ਹਜ਼ਾਰ ਸੈਨਾ, ਜਿਵੇਂ ਚੰਦਰਮਾ ਦਾ ਆਲੇ ਦੁਆਲੇ ਪਰਿਵਾਰ ਹੈ ਤਾਰਿਆਂ ਦੇ ਰੂਪ ਵਿੱਚ, ਇਸੇ ਤਰ੍ਹਾਂ ਸੂਬੇਦਾਰ ਹੁੰਦਾ, ਆਲੇ ਦੁਆਲੇ ਸੈਨਾ ਜਾ ਰਹੀ। ਅੰਧਕਾਰ ਮੈਂ ਉਦਤ ਨਿਸਾਕਰ ਖਿਰੀ ਚੰਦਨੀ ਚਹੁੰ ਦਿਸ ਚਾਰ। ਹੁਣ ਚੰਦਰਮਾ ਚੜ੍ਹਿਆ, ਕਰਿਓ ਬਲੋਕਨ ਜਿਤ ਕਿਤ ਲਸ਼ਕਰ ਫੈਲ ਪਰਿਓ ਜਨ ਪਾਰਾਵਾਰ। ਗੁਰੂ ਨੂੰ ਸੈਨਾ ਦੇ ਬਾਰੇ ਜਾਣਕਾਰੀ ਦੇਣ ਲਈ ਚੰਦਰਮਾ ਨੇ ਸਹਾਇਤਾ ਕੀਤੀ। ਕੀ ਵੇਖਦੇ ਨੇ ਸਤਿਗੁਰੂ ਵੀ ਇਹ ਤੇ ਵਿੱਚ ਚੰਦਰਮਾ, ਉੱਤੇ ਆਲੇ ਦੁਆਲੇ ਤਾਰੇ ਚਮਕ ਰਹੇ ਨੇ, ਇੱਧਰ ਵਿੱਚ ਸੈਨਾ ਦੇ ਰਾਜੇ ਨੇ, ਆਲੇ ਦੁਆਲੇ ਸੈਨਾ ਦਾ ਸਮੁੰਦਰ ਬਣਿਆ ਪਿਆ, ਕੋਈ ਪਾਸਾ ਖਾਲੀ ਨਹੀਂ। ਸਾਹਿਬ ਸੋਚਦੇ ਨੇ ਕਿਹੜੇ ਪਾਸਿਓਂ ਜਾਵਾਂਗੇ, ਕਿਵੇਂ ਅੱਗੇ ਲੰਘਾਂਗੇ। ਸਾਰੇ ਪਾਸੇ ਸੈਨਾ ਹੀ ਸੈਨਾ ਚਮਕ ਰਹੀ ਹੈ। ਠੰਡ ਦਾ ਮੌਸਮ ਹੈ। ਧੁਖਤ ਪਲੀਤੇ ਬੜਵਾ ਲਾਟਨ ਬਾਜੀ ਨੱਕਰ ਕੇ ਨੇਜੇ ਮਾਰ। ਪਲੀਤੇ ਧੁਖ ਰਹੇ ਨੇ, ਭਾਵ ਕਿ ਅੱਗ ਦਾ ਸਹਾਰਾ। ਬੜਵਾ ਦੀਆਂ ਲਾਟਾਂ ਹਨ, ਘੋੜੇ ਮਗਰਮੱਛ ਜਿਹੜੇ ਨੇ ਇਹਨਾਂ ਦੇ ਕੋਲ ਨੇ।
ਗਿਰ ਮੈਨਾਕ ਦੁਰ ਲਖੀਅਤ ਇਮ ਸਤਿਗੁਰ ਚਹੁ ਓਰ ਨਿਹਾਰ। ਸਤਿਗੁਰਾਂ ਨੇ ਚੰਗੀ ਤਰ੍ਹਾਂ ਆਲੇ ਦੁਆਲੇ ਨੂੰ ਵੇਖਿਆ। ਕਿਲ੍ਹਾ ਮਨਾਕ ਪਹਾੜ ਵਾਂਗੂ ਜਾਣੀਦਾ, ਭਾਵ ਕਿ ਇਹ ਮਨਾਕ ਪਹਾੜ ਵਾਂਗੂ ਲੱਗ ਰਹੇ ਨੇ। ਹਿਮਾਲਿਆ ਦੇ ਪੁੱਤਰ ਇੱਕ ਪਹਾੜ ਹੈ ਜੋ ਇੰਦਰ ਤੋਂ ਡਰ ਕੇ ਸਮੁੰਦਰ ਵਿੱਚ ਜਾ ਲੁਕਿਆ ਸੀ, ਉਹਦਾ ਨਾਮ ਹੈ ਮੈਨਾਕ। ਸਿੰਘਾਂ ਦੇ ਪਿਆਰ ਦਾ ਕਮਾਲ ਇਸ ਧਰਤੀ ਤੇ ਸਤਿਗੁਰਾਂ ਵਿਖਾਇਆ। ਗੁਰਿਆਈ ਪਾ ਕੇ ਇੰਨੇ ਨੀਵੇਂ ਹੋ ਕੇ ਰਹੇ ਹਨ ਵੀ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਹੀ ਜਾਣਿਆ, ਇਹ ਨਹੀਂ ਸਮਝਿਆ ਵੀ ਹੁਣ ਗੁਰੂ ਨੇ ਸਾਨੂੰ ਦੇ ਦਿੱਤੀ ਗੁਰਤਾ ਗੱਦੀ। ਤੇ ਗੁਰੂ ਵੀ ਕਮਾਲ ਦਾ ਸੀ ਨਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰ ਸਾਰੇ ਪਾਸੇ ਚੰਗੀ ਤਰ੍ਹਾਂ ਵੇਖਦੇ ਨੇ। ਪੰਚੋ ਮੈਂ ਕਲਗੀ ਕਿਹ ਦੀਨ ਸੋ ਨਿਰਣੈ ਸੁਣੀਐ ਮਨ ਲਾਏ। ਫਿਰ ਭਾਈ ਸਾਹਿਬ ਕਹਿੰਦੇ ਨੇ ਪੰਜਾਂ ਵਿੱਚੋਂ ਕਲਗੀ ਕਿਹਨੂੰ ਦਿੱਤੀ, ਆਪਣੀ ਦਸਤਾਰ ਆਪਣੇ ਬਸਤਰ ਕਿਹਨੂੰ ਦਿੱਤੇ, ਆਓ ਤੁਹਾਨੂੰ ਨਿਚੋੜ ਕੱਢ ਕੇ ਨਿਰਣਾ ਕਰਕੇ ਦੱਸਣਾ। ਉਹ ਸਿੱਖ ਕੌਣ ਸੀ, ਸਤਿਗੁਰਾਂ ਨੇ ਕਲਗੀ ਤੋੜਾ ਕਿਹਨੂੰ ਦਿੱਤਾ, ਇਹ ਆਪਾਂ ਕੱਲ੍ਹ ਦੇ ਪ੍ਰਸੰਗ ਵਿੱਚ ਵਿਚਾਰਾਂਗੇ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਰਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਗੁਰ ਸ਼ਾਂਤ ਸੁਖ ਮਾਨਾ ਵਸੈ ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧੁਰ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ ਸਗਲ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।